ਰਾਗਿਆ ਡਾਕਟਰ ਕੋਈ ਨਹੀਂ ਆਇਆ ਵਾਹ ਅੱਬਾ ਕੋਡ ਨਹੀਂ ਨਾ ਓਏ ਇਕੋ ਪਰਿਵਾਰ ਦੇ ਵਿੱਚੋਂ ਦੋ ਜਾਣਿਆਂ ਦੇ ਚਲੇ ਜਾਣ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਦਾ ਜੋ ਹਾਲ ਹੈ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਇੱਕ ਪਾਸੇ ਤਾਂ मां ਵਰਗੀ ਤਾਈ ਦੀ ਜਾਨ ਗਈ ਤੇ ਦੂਸਰੇ ਪਾਸੇ ਉਸਦੇ ਜਵਾਨ ਪੁੱਤ ਦੀ ਵੀ ਹੁਣ ਜਾਨ ਚਲੀ ਗਈ ਹੈ ਜਿਸ ਤੋਂ ਬਾਅਦ ਸਾਰਾ ਟੱਬਰ ਹੈਰਾਨ ਪਰੇਸ਼ਾਨ ਹੈ ਕਿਉਂਕਿ ਇਹ ਚੰਗਾ ਭਲਾ ਮੁੰਡਾ ਪਰਸੋਂ ਤਾਈ ਦੇ ਭੋਗ ਤੇ ਬੈਠਾ ਸੀ ਪਰ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਕਿੰਨ ਜਿਸ ਤੀ ਦਰਦਨਾਕ ਤਰੀਕੇ ਦੇ ਨਾਲ ਜਾਨ ਗਈ ਹੈ ਪੰਜਾਬ ਪੁਲਿਸ ਦੇ ਵਿੱਚ ਕੰਮ ਕਰਦਾ ਜਵਾਨ ਮੁੰਡਾ ਜਿਸਦੇ ਨਾਲ ਇਹ ਮਾੜੀ ਘਟਨਾ ਵਾਪਰੀ ਹੈ ਤੇ ਸੁਣਨ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹਾ ਹਾ ਕਰਾ ਕਿ ਜੇਕਰ ਪੁਲਿਸ ਵਾਲਿਆਂ ਦੇ ਨਾਲ ਹੀ ਇੰਜ ਹੋਵੇਗਾ ਤਾਂ ਬਾਕੀ ਦੇ ਪੰਜਾਬ ਦੇ ਜਵਾਨਾਂ ਨੂੰ ਕੌਣ ਬਚਾਵੇਗਾ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਨਰਮਲ ਸ਼ਕੀਰ ਮੈਂ ਲੜਕੇ ਦਾ ਤਾਂ ਮੈਂ ਲੜਕੇ ਦਾ ਤਾਂ ਆਇਆ ਜੀ ਹਾਂ ਕੀ ਨਾਮ ਤੁਹਾਡਾ ਗੁਰਸ਼ੇਪ ਸਿੰਘ ਆ ਜੀ ਕੀ ਗੱਲ ਹੋਈ ਹੈ ਸਰ ਜੀ ਇਹ ਨਸ਼ੇ ਨਸ਼ੇ ਦੇ ਕੀ ਗੱਲ ਆ ਗਈ ਮੌਤ ਹੋਈ ਹੈ ਕਿੱਥੇ ਹੋਈ ਹੈ ਜੀ ਕਿਹਾਂ ਪਰ ਉਹ ਤਾਂ ਤੇੜਾ ਕਲਾ ਦਾ ਮੁੰਡਾ ਤੇ ਕਿਹਾਂ ਪਰ ਮੌਤ ਹੋਈ ਹੈ ਚਲੋ ਤਾਂ ਨਸ਼ਾ ਕਰ ਰਹੇ ਹਾਂ ਹਾਂ ਜੀ ਚਲੋ ਤਾਂ ਨਸ਼ਾ ਕਰ ਇਹ ਪੰਜਾਬ ਪੁਲਿਸ ਦੇ ਵਿੱਚ ਕੰਟੀਟੀ ਕਰਦਾ ਸੀ ਲੜਕਾ ਤੇ ਪਰਸੋ ਹੀ ਆਪਣੀ ਤਾਇਗੀ ਦਾ ਭੋਗ ਪਾਇਆ ਤੇ ਘਰ ਸੇ ਛੁੱਟੀ ਦੇ ਸੀਗਾ। ਕੀ ਆਪ ਨੂੰ ਕੀ ਹੋਇਆ? ਮੈਂ ਫੇਕ ਕੰਟੀਟੀ ਕਰਦੇ ਰਿਹਾ ਦੋ ਮਿੰਟ ਤੇ ਲਧਿਆਣੇ ਸੀਗਾ। ਨਸ਼ੇ ਦੇ ਕਦੋਂ ਤੋਂ ਕਰ ਰਿਆ ਸੀ ਨਸ਼ਾ। ਇਹ ਨਸ਼ੇ ਦਾ ਚੋਰੀ ਛਿਪੀ ਪਤਾ ਤਾਂ ਕਿੰਨੇ ਸਾਨੂੰ ਪਤਾ ਜਿਹੇ ਦਾ ਪੱਕਾ ਹੋਵੇ ਕਿੰਨੇ ਚਿਰ ਚੋਰੀ ਛਿਪੀ ਪੀਲੇ ਤਾਂ ਕਰਦਾ ਸੀਗਾ ਜੀ। ਰੋਕੀ ਦਾ ਪਤਾ ਲੱਗਾ ਨਸ਼ੇ ਨੂੰ ਮੌਤ ਹੋਈ। ਅੱਜ ਇਸ ਤਰ੍ਹਾਂ ਪਤਾ ਲੱਗਾ ਕਿ ਫਿਰ ਉਹ ਜਦੋਂ ਪੂਰਾ ਹੀ ਹੋ ਗਿਆ। ਪੂਰਾ ਹੋ ਗਿਆ ਤੇ ਇਸ ਤੀ ਦੇ ਵਿੱਚ। ਸਾਨੂੰ ਕਿਦਾਂ ਪਤਾ ਲੱਗਾ ਨਸ਼ੇ ਨੇ ਮਰਿਆ। ਸਾਨੂੰ ਵੀ ਥੋੜਾ ਜਿਹਾ ਛੱਕ ਸੀ ਵੀ ਇਹ ਨਛਾ ਲੜਕਾ ਕਦੇ ਕਦੇ ਕਰਦਾ ਹਾਂਜੀ ਬਹੁਤ ਚਾਹ ਤੇਰੀ ਮੇਰਾ ਪੁੱਤ ਆ ਰਿਹਾ ਹੈ ਇਹ ਜਿਹੜਾ ਇਤਨਾ ਬੱਚੇ ਜਮਾਉਣ ਤੋਂ ਆ ਬਹੁਤ ਬੱਸ ਹੈ ਤੇ ਛਰੇ ਆਮ ਨਹੀਂ ਨਵੇਂ ਵੀ ਆਪਣਾ ਹਰਮਨ ਸਿੰਘ ਕਿਹੜਾ ਪਿੰਡ ਹੈ ਜੀ ਤੁਹਾਡਾ ਤੇੜਾ ਕਲਾ ਮੇਰਾ ਪੋਤਰਾ ਮੇਰਾ ਪੋਤਰਾ ਹੈ ਕੀ ਗੱਲ ਹੋਈ ਹੈ ਜੀ ਇਹਨੇ ਨਸ਼ੇ ਦੇ ਤੌਰ ਤੇ ਟੀਗਾ ਲਾਇਆ ਸਿੱਧੀ ਗੱਲ ਹੈ ਨਸ਼ਾ ਕੀਤਾ ਹੈ ਤੇ ਸਾਡੇ ਪਿੰਡ ਦੇ ਵਿੱਚ ਸਾਡੇ ਗਵਾਂਢ ਇੰਨੀ ਕੁ ਜਿਆਦਾ ਤਿੰਨੇ ਪਿਓ ਪਰ ਸੁਮੈਗ ਵੇਚੰਦਾ ਤੇ ਸਾਡੇ ਲਾਗੇ ਕਾਂਪਰ ਪਿੰਡ ਆ ਉਹ ਇੱਥੇ ਵੀ ਪੰਨਾ ਨਾ ਭਾਵੇਂ ਲੈ ਲੋ ਕਾਮਲਪੁਰੇ ਚਲ ਜੋ ਕੋਈ ਹੱਦ ਨਹੀਂ ਪੁਲਿਸ ਫੜਦੀ ਆ ਪੈਸੇ ਲੈਂਦੀ ਆ ਤੇ ਬੰਦਾ ਛੱਡ ਦਿੰਦੀ ਆ ਉਹਨਾਂ ਦੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਇਹ ਨਛੇ ਤੇ ਬੰਨ ਪਾਉਣਾ ਚਾਹੀਦਾ ਗਾਉਣ ਵਾਲੀ ਪੀੜੀ ਨਹੀਂ ਤੇ ਰੋਂਦੀ ਮਰਦੀ ਠੀਕ ਹੈ ਪੁਲਿਸ ਨੂੰ ਦੱਸਿਆ ਨਹੀਂ ਵੀ ਇੱਥੇ ਨਛੇ ਵੇਦਾ ਮਾਹ ਜੀ ਹਾਂ ਤਾਂ ਕੋਈ ਨਹੀਂ ਕਈ ਵਾਰੀ ਪੁਲਿਸ ਨੇ ਫੜਿਆ ਸਾਡੇ ਪਿੰਡ ਵਾਲਿਆਂ ਨੂੰ ਕਿਉਂ ਉਹਨਾਂ ਨੂੰ ਫੇਰ ਆਜੇ ਉਹ ਥਾਣੇ ਨਹੀਂ ਪਹੁੰਚਦੇ ਨਾ ਮਗਰ ਬੰਦੇ ਪਹੁੰਚ ਜਾਂਦੇ ਪੈਸੇ ਲੈਂਦੇ ਤੇ ਛੱਡ ਦਿੰਦੇ ਨੇ ਕਦੀ ਸ਼ਿਕਾਇਤ ਨਹੀਂ ਕੀਤੀ ਟੋਲ ਫੋਨ ਨੰਬਰ ਵਨ ਇੱਕ ਵਾਰੀ ਸ਼ਿਕਾਇਤ ਹੋਈ ਹੈ 50 ਵਾਰੀ ਸ਼ਿਕਾਇਤ ਹੋਈ ਹੈ ਪਤਾ ਨਹੀਂ ਕਿੱਥੇ ਕਿੱਥੇ ਸ਼ਿਕਾਇਤਾਂ ਕਰ ਚੁੱਕੇ ਕੋਈ ਸੁਣਾਈ ਨਹੀਂ ਤੇ ਇਸ ਕਰਕੇ ਨਛੇ ਤੇ ਜੜਾ ਇਹ ਬੰਨ ਪਾਉਣਾ ਚਾਹੀਦਾ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਅਨਰਮਲ ਸ਼ਕੀਰ ਮਾ ਲੜਕੇ ਦਾ ਤਾਂ ਮਾ ਲੜਕੇ ਦਾ ਤਾਂ ਅਤਾ ਜੀ ਹਾਂ ਕੀ ਨਾਮ ਗੁਰਸ਼ੇਪ ਸਿੰਘ ਹੈ ਜੀ ਕੀ ਗੱਲ ਹੋਈ ਹੈ ਸਰ ਜੀ ਇਹ ਨਸ਼ੇ ਨਸ਼ੇ ਦੀ ਕੀ ਗੱਲ ਆ ਗਈ ਮੌਤ ਹੋਈ ਹੈ ਕਿਥੇ ਹੋਈ ਹੈ ਕਿਹਾਂ ਪਰ ਉਹ ਤਾਂ ਤੇੜਾ ਕਲਾ ਦਾ ਮੁੰਡਾ ਤੇ ਕਿਹਾਂ ਪਰ ਮੌਤ ਹੋਈ ਹੈ ਚਲੋ ਤੋ ਨਸ਼ਾ ਕਰ ਰਿਹਾ ਹਾਂ ਜੀ ਚਲੋ ਤੋ ਨਸ਼ਾ ਕਰ ਇਹ ਪੰਜਾਬ ਪੁਲਿਸ ਦੇ ਵਿੱਚ ਕਾਉਂਟਿਟੀ ਕਰਦਾ ਸੀ ਲੜਕਾ ਤੇ ਪਰਸੋ ਹੀ ਆਪਣੀ ਤਾਈ ਜੀ ਦਾ ਭੋਗ ਪਾਇਆ ਤੇ ਘਰ ਚੋਂ ਛੁੱਟੀ ਦੇ ਸੀ ਜੀ ਆ ਬੀਕੀ ਜੋ ਸੋਇਆ ਮੈਂ ਮੈਂ ਜੇ ਕੈਕੀ ਕਰਦੇ ਰਹੇ ਦੋ ਮਿੰਟ ਤੇ ਲਧਿਆਣੇ ਸੀਗਾ ਨਸ਼ੇ ਦੇ ਕਦੋਂ ਤੋਂ ਕਰ ਰਿਆ ਸੀ ਨਸ਼ਾ ਇਹ ਨਸ਼ੇ ਦਾ ਚੋਰੀ ਛਿਪੀ ਪਤਾ ਕਿ ਕਿੰਨੇ ਸਾਨੂੰ ਪਤਾ ਨਹੀਂ ਇਹਦਾ ਪੱਕਾ ਹੋਵੇ ਕਿੰਨੇ ਜਦੇ ਚੋਰੀ ਛਿਪੀ ਪਹਿਲੇ ਤੋਂ ਕਰਦਾ ਸੀਗਾ ਜੀ ਕਿ ਕਿਦਾ ਪਤਾ ਲੱਗਾ ਨਸ਼ੇ ਨੂੰ ਮੌਤ ਆਈ ਅੱਜ ਇਸ ਤਰ੍ਹਾਂ ਪਤਾ ਲੱਗਾ ਕਿ ਫਿਰ ਉਹ ਜਦੋਂ ਪੂਰਾ ਹੀ ਹੋ ਗਿਆ ਪੂਰਾ ਹੋ ਗਿਆ ਇਸ ਚੀਜ਼ ਦੇ ਵਿੱਚ ਭਾਣੂ ਕਿਦਾਂ ਬੱਲ ਗਿਆ ਨਸ਼ੇ ਨਾਲ ਮਰਿਆ ਸਾਨੂੰ ਇਹ ਥੋੜਾ ਜਿਹਾ ਛੱਕ ਸੀ ਵੀ ਇਹ ਨਸ਼ਾ ਲੜਕਾ ਕਤੇ ਕਤੇ ਕਰਦਾ ਹਾਂਜੀ ਇਸ ਕਰਕੇ ਤੇ ਹੋਇਆ ਜੀ ਮਕਰ ਕੀ ਹੈ ਜੀ ਸਾਰਾ ਮੰਗਾ ਅੱਜ ਸਾਨੂੰ ਪਤਾ ਲੱਗਾ ਸੀ ਹੈ ਕਿ ਕਿਆਮਪੁਰ ਦੇ ਕੋਲ ਇੱਕ ਬੰਦੇ ਦੀ ਲੈਡਬੋਰਡ ਪਈ ਹੈ ਜਦੋਂ ਉਹਦੀ ਪਛਾਣ ਕੀਤੀ ਗਈ ਤੇ ਉਹ ਵਰਸੇਵਕ ਸਿੰਘ ਜੋ ਕਿ ਲੁਧਿਆਣਾ ਪੁਲਿਸ ਦੇ ਵਿੱਚ ਮਤੌਰ ਕਾਂਸਟੇਬਲ ਡਿਊਟੀ ਕਰ ਰਿਹਾ ਸੀ ਉਹ ਹੈ ਸੀ ਉਹਦੀ ਰਿਕਾਰਡਿੰਗ ਕਰਦੇ ਚ ਲੈ ਲਈ ਹੈ ਤੇ ਕੱਲ ਨੂੰ ਪੋਸ਼ਮਾਨਮ ਕਰਾ ਕੇ ਉਹਦੇ ਦੇ ਡੈਥ ਦਾ ਜਿਹੜਾ ਹੈਗਾ ਬਦਲਾਜ ਉਹ ਵੀ ਕਾਰਨ ਕੀ ਸੀ ਦਿੱਤਾ ਸਿਰ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਨਸ਼ੇ ਨਾਲ ਉਹਦੀ ਮੌਤ ਹੋਈ ਨਹੀਂ ਉੱਥੇ ਕੋਈ ਵੀ ਸਰੇਂਜਰ ਵਗੈਰਾ ਸਾਨੂੰ ਨਹੀਂ ਮਿਲੀ ਜਿਹੜੇ ਪੱਤਰਕਾਰ ਪਹਿਲਾਂ ਉੱਥੇ ਮੌਕੇ ਤੇ ਸੀ ਉਹਨਾਂ ਨੂੰ ਵੀ ਪੁੱਛ ਲਿਆ ਮੈਂ ਬਾਕੀ ਹੋਰ ਪਬਲਿਕ ਨੂੰ ਪੁੱਛ ਲਿਆ ਆਪ ਵੀ ਸਰਚ ਕੀਤੀ ਸਰੇਂਜਰ ਵਗੈਰਾ ਨਹੀਂ ਮਿਲੀ ਕੌਜ਼ ਆਫ ਦੈਟ ਕੋਸ਼ਮਾਰ ਤੋਂ ਬਾਅਦ ਹੀ ਪਤਾ ਲੱਗੇਗਾ ਠੀਕ ਹੈ ਸਰ ਤੁਹਾਡਾ ਜੀ ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ ਜਿਹੜੇ ਬੀਬੀ ਦਾ ਪੁੱਤ ਉਹਦਾ ਵੀ ਨਾਮ ਸੀ ਉਹਦਾ ਨਾਮ ਮਨਸੀਬ ਸਿੰਘ ਸੀ ਜੀ ਆਇ ਕਿਤੇ ਡਿਊਟੀ ਕਰਦਾ ਸੀ ਕਿਹੜੇ ਵਿਭਾਗ ਵਿੱਚ ਕਰਦਾ ਸੀ ਇਹ ਮੁੰਡਾ ਪੰਜਾਬ ਪੁਲਿਸ 'ਚ ਡਿਊਟੀ ਕਰਦਾ ਸੀ ਇਹਦੇ ਫਾਦਰ ਦੀ ਔਨ ਡਿਊਟੀ ਹੀ ਡੈਥ ਹੋ ਗਈ ਸੀ ਵੀ ਉਦੋਂ ਬਾਅਦ ਇਹਨੂੰ ਜੋਬ ਮਿਲ ਗਈ ਮੇਰਾ ਖਿਆਲ 4-5 ਸਾਲ ਪਹਿਲਾਂ ਇਹਨੂੰ ਜੋਬ ਮਿਲੀ ਸੀਗੀ ਜਦੋਂ ਇਹ ਜੋਬ ਮਿਲੀ ਫਿਰ ਇਹ ਜਦੋਂ ਇਹਦੇ ਫਾਦਰ ਸਾਹਿਬ ਦੇ ਵੀ ਫੰਡਸ ਵਗੈਰਾ ਮਿਲੇ ਤੇ ਇਕੱਲੇ ਕੋਲ ਸਾਰਾ ਅਧਿਕਾਰ ਆ ਗਿਆ ਤੇ ਇਹਦੇ ਕੋਲ ਸੰਗ ਹੀ ਇਹੋ ਜਿਹਾ ਰਲ ਗਿਆ ਜਿਹੜਾ ਇਸ ਸਿਸਟਮ ਦੇ ਵਿੱਚ ਫਿਰ ਹੌਲੀ ਹੌਲੀ ਐਡਿਕਟਡ ਹੋ ਗਿਆ ਨੱਚੇ ਦਾ ਕਰਦੇ ਕਰਦੇ ਮਤਲਬ ਹੁਣ ਤੇ ਇੰਨੀ ਪ੍ਰੋਬਲਮ ਦੇ ਵਿੱਚ ਸੀਗਾ ਕਿ ਕੋਈ ਗੱਲ ਕਹਿਣ ਵਾਲੀ ਨਹੀਂ ਸੀ ਜੇ ਸਿੱਧੇ ਸੁਣਿਆ ਜੀ ਕਿ ਘਰੋਂ ਦਾਦੀ ਜੀ ਦੀ ਪੱਥੋਂ ਡੈਥ ਹੋਈ ਆ ਉਹਦੇ ਸੌਦੇ ਦੇ ਪੈਸੇ ਜਨਾਲੇ ਦੇਣ ਵਾਸਤੇ ਗਿਆ 20000 ਰੁਪਏ ਤੇ ਉਹ ਸੌਦੇ ਦੀ ਪਰਚੀ ਲੈ ਕੇ ਗਿਆ ਤੇ ਉਹ ਪਤਾ ਲੱਗਾ ਜੀ ਕ્યાં ਪਰੋਂ ਕਿਤੇ ਬੰਬੀ ਦੇ ਉੱਤੇ ਕਿਤੇ ਬੈਠਿਆ ਡੈਥ ਹੋ ਗਈ ਹੈ ਜਦੋਂ ਵੇਖਿਆ ਜਾ ਕੇ ਯੋ ਨਸ਼ੇ ਦੇ ਕਾਰਨ ਉਹ ਨਸ਼ੇ ਦੇ ਗੁਲਤਾਨ ਦੇ ਸਾਰੀ 22 23 ਸਾਲ ਦੀ ਏਜ ਸੀਗੀ 언ਮੈਰਿਡ ਬੱਚਾ ਸੀਗਾ ਬਹੁਤ ਕੁਝ ਮਿਲਿਆ ਕਿਸੇ ਨਾਲ ਉਹ ਜਿਹੜਾ ਨਸ਼ਾ ਕੀਤਾ ਨਹੀਂ ਅ디 ਮੈਂ ਉੱਥੇ ਨਹੀਂ ਸੀ ਹੈਗਾ ਜੀ ਆਂਦੇ ਆ ਜੀ ਆਂਦੇ ਆ ਵੀ ਕੋਈ ਨਸ਼ੇ ਦੇ ਨਸ਼ੇ ਦੇ ਕਾਰਨ ਹੀ ਇਹ ਡੈਥ ਨਸ਼ੇ ਦੇ ਕਾਰਨ ਹੀ ਹੋਈ ਆ ਉਹਦੇ ਬਾਅਦ ਇਹ ਸਿੰਪਟਮ ਵੀ ਦੱਸਦੇ ਆ ਤੁਸੀਂ ਆਪ ਵੀ ਦੇਖ ਲਓ ਡਾਕਟਰੀ ਵੀ ਤੁਸੀਂ ਦੇਖ ਸਕਦੇ ਹੋ ਡੈਥ ਇਹ ਨਸ਼ੇ ਨਾਲ ਹੀ ਹੋਈ ਆ